ਅਕਾਲ
ਵਧਾਈ ਹੋਵੇ, ਅੱਜ ਖੁਸ਼ੀ ਦੇਣ ਆਇਆ ਜੀ।
ਵਧਾਈ ਹੋਵੇ, ਅੱਜ ਖੁਸ਼ੀ ਦੇਣ ਆਇਆ ਜੀ, ਵਧਾਈ ਹੋਵੇ।
ਅੱਜ ਖੁਸ਼ੀ
ਦੇਣ ਆਇਆ ਜੀ, ਵਧਾਈ ਹੋਵੇ।
ਅੱਜ ਖੁਸ਼ੀ
ਦੇਣ ਆਇਆ ਜੀ, ਵਧਾਈ ਹੋਵੇ।
ਸਾਰੀ ਹਰ ਸੰਗਤ ਨੂੰ ਹੋਣ ਜੀ ਪਰਮੇਸ਼ਰ ਦੇ ਹੋਣ ਦੀਆਂ ਵਧਾਈਆਂ।
ਕੀ ਮਨਾਈ ਆ।
ਭੈਣਾਂ ਨੇ ਬੋਲੀ ਪਾਈ ਆ, ਨੱਚ ਨੱਚ ਖੁਸ਼ੀ ਮਨਾਈ ਆ। ਭੈਣਾਂ ਨੇ ਬੋਲੀ ਪਾਈ ਆ, ਨੱਚ ਨੱਚ ਖੁਸ਼ੀ ਮਨਾਈ ਆ। ਭੈਣਾਂ ਨੇ ਬੋਲੀ ਪਾਈ ਆ, ਨੱਚ ਨੱਚ ਖੁਸ਼ੀ ਮਨਾਈ ਆ। ਭੈਣਾਂ ਨੇ ਬੋਲੀ ਪਾਈ।
ਚਲੋ ਹੋਰ ਪਾ ਇੱਕ।
ਕੇਲਾ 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 ਨੀ ਸੰਗਤੇ, ਇਹੀ ਇਹੀ ਰੌਣਕ ਮੇਲਾ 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 ਨੀ ਸੰਗਤੇ, ਇਹੀ ਇਹੀ ਰੌਣਕ।
ਅਨੀਲਾ ਠੁਮਕ ਠੁਮਕ, ਅਨੀਲਾ ਠੁਮਕ ਠੁਮਕ, ਇਹੋ ਹੀ ਭੁੜਕਣਾ ਜਿੱਦਾਂ ਹੁਣ ਭੁੜਕੇ
ਆ ਬੋਲਦੀ ਹੋਈ ਆ।
ਸੁੱਚਾ ਤੇ ਭੈਣ ਸਾਡੀ ਬੜੀ ਪਿਆਰੀ, ਸੱਚੇ ਸਾਹਿਬ ਦੀ ਰਾਜ ਦੁਲਾਰੀ। ਹਰ ਕੋਈ ਨਾਲ ਪੁੱਛ ਕੇ ਕਰਦਾ ਹੈ ਵੀ ਸੰਗਤ ਦੀ ਮੰਨੇ, ਬਲਹਾਰੇ
ਜਾਵਾਂ ਸਾਹਿਬ ਦੀਆਂ ਮੰਨੇ ਮੈਂ, ਬਲਹਾਰੇ ਜਾਵਾਂ ਸਾਹਿਬ ਦੀਆਂ ਮੰਨੇ ਮੈਂ, ਬਲਹਾਰੇ ਜਾਵਾਂ ਸਾਹਿਬ ਦੀਆਂ ਮੰਨੇ ਮੈਂ, ਬਲਹਾਰੇ ਜਾਵਾਂ ਸਾਹਿਬ ਦੀਆਂ ਮੰਨੇ। ਚਰਨਾਂ ਵਿੱਚੋਂ ਕੋਈ ਸਿੱਖ ਨਾ ਨਿਰਾਸ਼ਾ ਜਾਵੇ, ਸਾਹਿਬ ਤੇਰੇ ਚਰਨਾਂ ਵਿੱਚੋਂ ਕੋਈ ਸਿੱਖ ਨਾ ਨਿਰਾਸ਼ਾ ਜਾਵੇ, ਸਾਹਿਬ ਤੇਰੇ ਚਰਨਾਂ ਵਿੱਚੋਂ ਕੋਈ ਸਿੱਖ ਨਾ ਨਿਰਾਸ਼ਾ ਜਾਵੇ, ਸਾਹਿਬ ਤੇਰੇ ਚਰਨਾਂ ਵਿੱਚੋਂ ਕੋਈ।
ਅਸੀਂ ਬੋਲੀ ਚੁੱਕ ਤੇ ਸਲਾਬੀਆਂ ਹੀ ਰਹਿ ਗਈਆਂ।
ਘਰ ਜਨਮ ਲਿਆ ਤੂੰ, ਇਸ ਸਾਹਿਬ ਘਰ ਜਨਮ ਲਿਆ ਤੂੰ, ਤੇਰੇ ਕੀ ਕਹਿਣੇ ਨੇ, ਫੁੱਲਾਂ ਵਰਗੀ ਤੂੰ ਹੈ ਜਾਂ ਫੁੱਲ
ਤੇਰੇ ਵਰਗੇ ਨੇ, ਫੁੱਲਾਂ ਵਰਗੀ ਤੂੰ ਹੈ ਜਾਂ ਫੁੱਲ ਤੇਰੇ ਵਰਗੇ ਨੇ, ਫੁੱਲਾਂ ਵਰਗੀ ਤੂੰ ਹੈ ਜਾਂ ਫੁੱਲ ਤੇਰੇ ਵਰਗੇ ਨੇ, ਫੁੱਲਾਂ ਵਰਗੀ ਤੂੰ ਹੈ, ਅੰਬ ਤੇਰੇ ਵਰਗੇ ਨੇ, ਫੁੱਲਾਂ ਵਰਗੀ ਤੂੰ ਹੈ, ਅੰਬ ਤੇਰੇ ਵਰਗੇ ਨੇ।
ਬਿੰਦਰ ਤੇ ਭੈਣ ਸਾਡੀ ਬੜੀ ਪਿਆਰੀ, ਬਿੰਦਰ ਤੇ ਭੈਣ ਸਾਡੀ ਬੜੀ ਪਿਆਰੀ, ਉਹਦਾ ਪਿਆਰਾ ਅਮਰਜੀਤ ਵੀਰ ਨੀ, ਜਦ ਗੱਲਾਂ ਕਰਦਾ ਹੱਸਾ
ਦੰਦਾਂ ਦਾ ਪੀਰ ਨੀ, ਜਦ ਗੱਲਾਂ ਕਰਦਾ ਹੱਸੇ ਦੰਦਾਂ ਦਾ ਪੀਰ ਨੀ, ਜਦ ਗੱਲਾਂ ਕਰਦਾ। ਮੰਗ ਪਿਤਾ ਜੀ ਪੂਰੀ ਕਰੋ ਭਗਤਾਂ ਦੀ, ਮੰਗ ਪਿਤਾ ਜੀ ਪੂਰੀ ਕਰੋ ਭਗਤਾਂ ਦੀ।
ਸਾਹਿਬ ਜੀ ਦੇ ਚਰਨਾਂ ਟੇਕਿਆ, ਸਾਹਿਬ ਜੀ ਦੇ ਚਰਨਾਂ ਚ ਮੱਥਾ ਜਦੋਂ ਟੇਕਿਆ, ਤਨ ਮਨ ਮੇਰਾ
ਦੋ ਦੋ ਕਰਕੇ ਨੱਚੀ ਜਾ। ਹਰਿਆ ਨੀ, ਮੈਨੂੰ ਨਸ਼ਾ ਸੋਹੰਗ ਦਾ ਚੜਿਆ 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 ਨੀ, ਮੈਨੂੰ। ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਉਣੀਆਂ, ਚਿੱਟੇ ਚਿੱਟੇ ਚੌਲਾਂ ਦੀਆਂ ਪਿੰਨੀਆਂ ਬਣਾਉਣੀਆਂ, ਜੇਠੂਵਾਲ ਜਾ ਕੇ ਖਾਵਾਂਗੇ, ਚਿੱਤ ਕਰੂਗਾ ਘਰਾਂ ਨੂੰ ਜਾਵਾਂਗੇ, ਚਿੱਤ ਕਰੂਗਾ ਘਰਾਂ ਨੂੰ ਜਾਵਾਂਗੇ, ਚਿੱਤ ਕਰੂਗਾ ਘਰਾਂ ਨੂੰ ਜਾਵਾਂਗੇ। ਪਰਮੇਸ਼ਰਾ ਸਦਾ ਚੜੀਆਂ ਰਹਿਣ ਲਾਲੀਆਂ, ਤੇਰੇ ਨਾਮ ਦੀਆਂ ਪੂਰਨ ਪਰਮੇਸ਼ਰਾ ਸਦਾ ਚੜੀਆਂ ਰਹਿਣ ਲਾਲੀਆਂ।
ਰੱਬ ਵਸ
ਭਗਤਾਂ ਨੇ ਕੀਤਾ ਆ ਕੇ ਪ੍ਰੇਮ ਡੋਰੀਆਂ, ਰੱਬ ਵਸ ਭਗਤਾਂ ਨੇ ਕੀਤਾ ਆ ਕੇ ਪ੍ਰੇਮ ਡੋਰੀਆਂ। ਪਿਆਰੇ ਭਗਤ ਪਿਆਰੇ ਰੱਬ ਨੂੰ, ਜਿਵੇਂ ਮਾਵਾਂ ਨੂੰ ਪੁੱਤਰ ਪਿਆਰੇ, ਭਗਤ ਪਿਆਰੇ ਰੱਬ ਨੂੰ। ਕਲਗੀਆਂ ਵਾਲੇ ਧਰਤੀ ਨੂੰ ਭਾਗ ਲੱਗ ਗਏ, ਜਿੱਥੇ ਬੈਠ ਕੇ ਕਲਗੀਆਂ ਵਾਲੇ ਧਰਤੀ ਨੂੰ ਭਾਗ ਲੱਗ ਗਏ।
ਓਏ ਤੱਕਿਆ
ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ, ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਢੇਰੀਆਂ।
ਆਜੋ ਰਲ ਕੇ
ਪੂੰਝ ਲੋ ਮੋਤੀ, ਜਿੱਥੋਂ ਮੇਰਾ ਸਾਹਿਬ ਲੰਘਿਆ। ਆਜੋ ਰਲ ਕੇ ਪੂੰਝ ਲੋ ਮੋਤੀ, ਜਿੱਥੋਂ ਮੇਰਾ ਸਾਹਿਬ ਲੰਘਿਆ।
ਆਏ, ਖਿੜ ਗਈਆਂ ਫੁੱਲ ਝੜੀਆਂ, ਹੰਝੂ ਆਪਣੇ ਮੰਦਰ ਵਿੱਚ ਆਏ, ਖਿੜ ਗਈਆਂ ਫੁੱਲ ਝੜੀਆਂ, ਹੰਝੂ ਆਪਣੇ ਮੰਦਰ ਵਿੱਚ ਆਏ, ਖਿੜ ਗਈਆਂ ਫੁੱਲ ਝੜੀਆਂ। ਸੋਹੰ ਸੋ ਦੀ ਆਵਾਜ਼ ਪਈ ਆਵੇ ਸਾਹਿਬ ਤੇਰੇ ਮੰਦਰ ਵਿੱਚ, ਸੋਹੰ ਸੋ ਦੀ ਆਵਾਜ਼ ਪਈ ਆਵੇ ਸਾਹਿਬ ਤੇਰੇ ਮੰਦਰ ਵਿੱਚੋਂ, ਸੋਹੰ ਸੋ ਦੀ ਆਵਾਜ਼ ਪਈ ਆਵੇ ਸਾਹਿਬ ਤੇਰੇ ਮੰਦਰ ਵਿੱਚੋਂ।
ਸਾਹਿਬਾ ਤੇਰੀ ਕਲਗੀ ਨੂੰ ਸਿਤਾਰੇ ਲੱਗੇ ਹੋਏ ਆ,
ਸਾਹਿਬਾ ਤੇਰੀ ਕਲਗੀ ਨੂੰ ਸਿਤਾਰੇ ਲੱਗੇ ਹੋਏ ਆ,
ਇੰਨਾ ਦਿੱਤਾ ਸਾਹਿਬ ਨੇ
ਨਜ਼ਾਰੇ ਲੱਗੇ ਹੋਏ ਆ, ਇੰਨਾ ਦਿੱਤਾ ਸਾਹਿਬ ਨੇ ਨਜ਼ਾਰੇ ਲੱਗੇ ਹੋਏ ਆ, ਇੰਨਾ ਦਿੱਤਾ ਸਾਹਿਬ ਨੇ ਨਜ਼ਾਰੇ ਲੱਗੇ ਹੋਏ ਆ, ਇੰਨਾ ਦਿੱਤਾ ਸਾਹਿਬ ਨੇ ਨਜ਼ਾਰੇ ਲੱਗੇ ਹੋਏ ਆ, ਹੋਏ ਆ, ਨਜ਼ਾਰੇ ਲੱਗੇ ਹੋਏ ਆ, ਨਜ਼ਾਰੇ ਲੱਗੇ ਹੋਏ ਆ, ਨਜ਼ਾਰੇ ਲੱਗੇ ਹੋਏ ਆ, ਸਾਹਿਬ ਨੇ ਨਜ਼ਾਰੇ ਲੱਗੇ ਹੋਏ ਆ, ਇੰਨਾ ਦਿੱਤਾ ਸਾਹਿਬ ਨੇ ਨਜ਼ਾਰੇ ਲੱਗੇ ਹੋਏ ਆ,
ਨਜ਼ਾਰੇ ਲੱਗੇ ਇੰਨਾ ਦਿੱਤਾ ਇੰਨਾ ਦਿੱਤਾ ਸਾਹਿਬ ਨੇ
ਨਜ਼ਾਰੇ ਲੱਗੇ ਹੋਏ ਆ, ਇੰਨਾ ਦਿੱਤਾ ਸਾਹਿਬ ਨੇ ਨਜ਼ਾਰੇ ਲੱਗੇ ਹੋਏ ਆ। ਰਾਮਚੰਦਰ
ਪਿਆਰ ਸੀ
ਖੁੱਲਾ ਖੁੱਲਾ। ਜਿਹੜਾ ਸੋਹੰਗ ਸੋਨਾ ਬੋਲੇ, ਉਹਦੇ ਨਾਲ ਕੀ ਬੋਲਣਾ? ਸਾਰੇ ਬੋਲ,
ਸਾਰੇ
ਜਾਵੇ, ਉਹ ਰੰਗ ਚਾੜ ਮਾਲਕਾ ਜਿਹੜਾ ਉੱਤਰ ਕਦੇ ਨਾ ਜਾਵੇ, ਉਹ ਰੰਗ ਚਾੜ ਮਾਲਕਾ ਜਿਹੜਾ ਉੱਤਰ ਕਦੇ ਨਾ ਜਾਵੇ। ਫੂਕ ਦਿਓ ਕੋਲੇ ਤੇ ਗੋਲਾ ਹਰੀਆਂ ਪਰੀਆਂ, ਦੋ ਪਿਆਰੀਆਂ ਹਰੀਆਂ ਪਰੀਆਂ, ਇੱਕ ਮੇਥੀ ਇੱਕ ਪਾਲਕ ਦੀ, ਅਸਾਂ ਲੀਲਾ ਵੇਖੀ ਮਾਲਕ ਦੀ, ਅਸਾਂ ਲੀਲਾ ਵੇਖੀ ਮਾਲਕ ਦੀ, ਅਸਾਂ ਲੀਲਾ ਵੇਖੀ ਮਾਲਕ ਦੀ। ਜਦੋਂ ਦਾ ਤੇਰਾ ਲੜ ਫੜਿਆ। ਆ ਸਾਹਿਬਾ ਮੈਂ ਕੁਰਸੀ ਡਾਵਾਂ, ਆ ਸਾਹਿਬਾ ਮੈਂ ਕੁਰਸੀ ਡਾਵਾਂ, ਕੁਰਸੀ ਉੱਤੇ ਬਹਿ ਜਾਓ ਆਪਣੀ ਸੰਗਤ ਨੂੰ, ਕੁਝ ਮੁਖੜੇ ਚੋਂ ਕਹਿ ਜਾਓ ਆਪਣੀ ਸੰਗਤ ਨੂੰ, ਕੁਝ ਮੁਖੜੇ ਚੋਂ ਕਹਿ ਜਾਓ ਆਪਣੀ ਸੰਗਤ ਨੂੰ, ਕੁਝ ਮੁਖੜੇ ਚੋਂ ਕਹਿ ਜਾਓ ਆਪਣੀ ਸੰਗਤ ਨੂੰ। ਲੋਈ ਲੋਈ ਕਰ ਕਰ ਸੂਰਮੇ ਜਮੇ, ਮੇਰੇ ਸਾਹਿਬ ਵਰਗਾ ਨਾ ਕੋਈ, ਕਰ ਕਰ ਸੂਰਮੇ ਜਮੇ, ਮੇਰੇ ਸਾਹਿਬ ਵਰਗਾ ਨਾ ਕੋਈ। ਚੱਲ ਪਾ ਲੈ ਬੋਲੀ।
ਚੱਲ ਨੀ ਪਾ ਬੋਲੀ।
ਪਾ ਦੇ ਫਿਰ।
ਛੇਤੀ ਕਰ, ਨਹੀਂ ਤਾਂ ਸਲਾਬੀਆਂ ਜਾਣਾ ਹੀ ਹੁਣ ਗਰਮ ਹੋਈਆਂ। ਚੱਲ ਫਿਰ ਇਹਨੂੰ ਯਾਦ ਕਰੇਗੀ ਜਦੋਂ ਭੁੱਲ ਗਈ ਊੜਾ ਆੜਾ।
ਡੋਣਾ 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 ਬਦਲੀਏ ਸ਼ਾਂ ਕਰ
ਮੇਰੇ ਸਾਹਿਬ ਨੇ ਆਉਣਾ, ਬਦਲੀਏ ਸ਼ਾਂ ਕਰ ਦੇ ਅੱਜ ਮੇਰੇ ਸਾਹਿਬ ਨੇ ਆਉਣਾ, ਬਦਲੀਏ ਸ਼ਾਂ ਕਰ ਦੇ ਅੱਜ ਮੇਰੇ ਸਾਹਿਬ ਨੇ ਆਉਣਾ।
ਦਾ ਪਾਰਾ ਤੇਰੇ ਦਰ ਆਣ ਕੇ ਸਾਹਿਬਾ ਸਾਨੂੰ ਭੁੱਲ ਜਾਵੇ
ਜੱਗ ਸਾਰਾ, ਤੇਰੇ ਦਰ ਆਣ ਕੇ ਸਾਹਿਬਾ ਸਾਨੂੰ ਭੁੱਲ ਜਾਵੇ ਜੱਗ ਸਾਰਾ, ਤੇਰੇ ਦਰ ਆਣ ਕੇ ਸਾਹਿਬਾ ਸਾਨੂੰ ਭੁੱਲ ਜਾਵੇ ਜੱਗ ਸਾਰਾ, ਤੇਰੇ ਦਰ ਆਣ ਕੇ ਸਾਹਿਬਾ।
ਤਾਰਾ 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 ਬੱਲੇ ਬਾਪੂ
ਖੁੰਡੀ ਵਾਲਿਆ, ਤੂੰ ਤੇ ਤਾਰ ਦਿੱਤਾ ਜੱਗ ਸਾਰਾ, ਬੱਲੇ ਬਾਪੂ ਖੁੰਡੀ ਵਾਲਿਆ, ਤੂੰ ਤੇ ਤਾਰ ਦਿੱਤਾ ਜੱਗ ਸਾਰਾ,
ਬਾਅਦ ਕਰਨੇ ਆਪਾਂ ਫੇਰ।
ਤੂੰ ਤੇ।